ਮੈਂ
ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਗੁਰਜੀਤ ਮੈਡੀਕਲ ਸਟੋਰ ਤੋਂ। ਆਪਾਂ ਇੱਕ ਸੈੱਲਾਂ ਲਈ ਦਵਾਈ ਬਣਾਈ ਸੀ। ਉਹ ਆਂਟੀ ਆਪਣੇ ਘੱਟੋ ਘੱਟ ਨਹੀਂ ਤਿੰਨ ਜਾਂ ਚਾਰ ਸਾਲ ਤੋਂ ਯੂਜ਼ ਕਰਦੇ ਨੇ। ਵੀ ਬਾਕੀ ਆਂਟੀ ਦੱਸਣਗੇ ਫੀਡਬੈਕ ਉਹਨਾਂ ਦਾ ਤੇ ਕੀ ਵਿਊ ਆ। ਹਾਂਜੀ ਆਂਟੀ ਜੀ, ਦੱਸੋ ਕੀ ਰਿਜ਼ਲਟ ਮਿਲਿਆ ਸੈੱਲਾਂ ਵਾਲੀ ਦਵਾਈ ਦਾ?
ਹਾਂਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਇਹ 3 ਸਾਲ ਤੋਂ ਯੂਜ਼ ਕਰ ਰਹੀ ਹਾਂ ਵੀ ਬਹੁਤ ਵਧੀਆ ਦਵਾਈ ਆ ਤੇ ਮੈਂ ਹੋਰ ਦਵਾਈ ਇਸਤੇਮਾਲ ਕਰਦੀ ਨਹੀਂ, ਇਹੀ ਕਰਦੀ ਹਾਂ ਸੈੱਲਾਂ ਵਾਲੀ ਇਹਦੇ ਨਾਲ ਠੀਕ ਹੋ ਜਾਂਦੇ
ਤੁਹਾਨੂੰ ਗਲੂਕੋਸ ਲਾਉਣ ਦੀ ਲੋੜ ਪਈ ਜਦੋਂ ਦੀ ਤੁਸੀਂ ਦਵਾਈ ਲੈ ਰਹੇ ਹੋ? ਕਦੇ ਗਲੂਕੋਸ ਲਾਇਆ ਜਦੋਂ ਦੀ ਤੁਸੀਂ ਦਵਾਈ ਵਰਤ ਰਹੇ ਹੋ?
ਨਹੀਂ, ਗਲੂਕੋਸ ਜ਼ਿਆਦਾ ਜਦੋਂ ਮਤਲਬ ਸੀਰੀਅਸ ਸੀ ਉਦੋਂ ਲਈ ਸੀ।
ਉਹ ਨਹੀਂ ਨਹੀਂ ਅਹ, ਨਹੀਂ ਨਹੀਂ ਗਲੂਕੋਸ ਦੀਆਂ ਬੋਤਲਾਂ ਤਾਂ ਨਹੀਂ ਲਵਾਈਆਂ ਜਦੋਂ ਦੇ ਤੁਸੀਂ ਦਵਾਈ ਵਰਤਦੇ ਪਏ ਹੋ?
ਵੈਸੇ ਨਹੀਂ। ਨਹੀਂ ਨਹੀਂ। ਹਾਂਜੀ।
ਬਿ- ਅਹ, ਬਿਨਾਂ ਗਲੂਕੋਸ ਲਾਏ ਤੋਂ ਆਂਟੀ ਦੇ ਸੈੱਲ ਵੱਧਦੇ ਆ।
ਹਾਂਜੀ।
ਵੀ ਪਿਓਰ ਆਯੁਰਵੈਦਿਕ ਦਵਾਈ ਆ, ਵੀ ਕੋਈ ਵੀ ਸਾਈਡ ਇਫੈਕਟ ਨਹੀਂ ਹੋਇਆ ਹੈਗਾ ਆਂਟੀ ਨੂੰ
ਹਾਂਜੀ ਨਹੀਂ ਜੀ, ਨਹੀਂ ਨਹੀਂ, ਮੈਨੂੰ ਬਿਲਕੁਲ ਸੈੱਟ ਆ ਜੀ। ਬਈ ਮੈਂ ਵੈਸੇ ਦਵਾਈ ਲੈ ਨਹੀਂ ਸਕਦੀ ਕੋਈ।
ਹਾਂਜੀ।
ਜਿਸ ਤਰ੍ਹਾਂ ਇਸੇ ਕਰਕੇ ਮੈਂ ਇਹ ਲੈਂਦੀ ਹਾਂ, ਮੈਨੂੰ ਫਿਰ ਹਾਂਜੀ।
ਓਕੇ। ਠੀਕ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਸ ਜੀ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।